ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪਾਤਸ਼ਾਹ ਜੀ ਦੀ ਮਿਹਰ, ਆਸਾ ਰਾਗ ਜੋ ਕੱਲ ਸੰਪੂਰਨ ਹੋਇਆ ਹੈ, ਜੋ ਅਗਲਾ ਰਾਗ ਹੈ ਗੁਜਰੀ ਰਾਗ ਹੈ। ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆਰੰਭ ਹੁੰਦੀ ਹੈ ਗੁਜਰੀ ਰਾਗ ਦੇ ਵਿੱਚ। ਸਤਿਗੁਰੂ ਜੀ ਮੰਗਲਾਚਰਨ ਕਰਦੇ ਹੋਏ ਰਾਗ ਦੀ ਆਰੰਭਤਾ ਕਰਦੇ ਹਨ, ਕਿਉਂਕਿ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਹਰ ਇੱਕ ਰਾਗ ਦੀ ਆਰੰਭਤਾ ਮੰਗਲਾਚਰਨ ਤੋਂ ਕਰਦੇ ਹਨ। ਆਓ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪਾਤਸ਼ਾਹ ਜੀ ਬਚਨ ਕਰਦੇ ਹਨ, ਉਹ ਪਰਿਪੂਰਨ ਪ੍ਰਮਾਤਮਾ ਇੱਕ ਹੈ, ਇੱਕ ਓੰਕਾਰ ਤੋਂ ਭਾਵ ਕਿ ਉਹ ਪਰਮੇਸ਼ਰ ਅਕਾਲ ਪੁਰਖ ਸ੍ਰਿਸ਼ਟੀ ਦਾ ਮਾਲਕ ਇੱਕ ਹੈ, ਇੱਕੋ ਨੂੰ ਹੀ ਸਾਰੇ ਜਗਤ ਨੇ ਧਿਆਉਣਾ ਹੈ, ਇੱਕ ਉਹਦੇ ਹੀ ਸਾਰਾ ਬ੍ਰਹਮੰਡ ਹੈ, ਸ੍ਰਿਸ਼ਟੀ ਧਰਤੀ ਤੋਂ ਆਕਾਸ਼ ਪਤਾਲਾਂ ਤੱਕ ਇੱਕੋ ਹੀ ਵਰਤ ਰਿਹਾ ਹੈ, ਜਿਹਦੀ ਮੂਰਤ ਮਹਾਰਾਜ ਜੀ ਕਹਿੰਦੇ ਸੱਤ ਹੈ। ਸੱਤ ਜੇ ਭਾ ਤੋਂ ਭਾਵ ਹੁੰਦਾ ਕਿ ਜਿਹੜੀ ਕਾਲ ਤੋਂ ਰਹਿਤ ਹੋਏ, ਹਰ ਇੱਕ ਸਮੇਂ ਮੌਜੂਦ ਰਹਿੰਦਾ ਹੋਵੇ, ਉਹਦਾ ਨਾਮ ਹੀ ਹੈ ਜਿਹੜਾ ਕਿ ਹਰ ਕਾਲ ਦੇ ਵਿੱਚ ਹਰ ਸਮੇਂ ਤੇ ਸੱਤ ਹੈ। ਕਰਤਾ ਉਹ ਪਰਮੇਸ਼ਰ ਹੈ, ਕਰਤਾ ਪੁਰਖ, ਪੁਰਖ ਪ੍ਰਭੂ ਦਾ ਨਾਮ ਹੈ, ਪਰਮੇਸ਼ਰ ਦਾ ਨਿਰਭਉ ਹੈ ਜਿਹੜਾ। ਸਤਿਗੁਰੂ ਜੀ ਕਹਿੰਦੇ ਉਹ ਭੈ ਤੋਂ ਪਰੇ ਹੈ, ਭੈ ਤੋਂ ਰਹਿਤ ਹੈ, ਕਿਉਂਕਿ ਉਹ ਜੰਮਣ ਮਰਨ ਵਿੱਚ ਨਹੀਂ ਹੈ। ਨਿਰਵੈਰ ਹੈ, ਜੀਵਾਂ ਦਾ ਸਾਡਾ ਹਿੰਗਤਾ ਦੇ ਕਾਰਨ ਵੈਰ ਹੈ ਆਪਸ ਦੇ ਵਿੱਚ, ਤੇ ਪ੍ਰਮਾਤਮਾ ਹੀ ਇੱਕੋ ਹੈ ਜਿਹੜਾ ਨਿਰਵੈਰ ਹੈ। ਜਦੋਂ ਅੰਸ਼ ਸਾਡੀ ਆਤਮਾ ਉਹਦੇ ਵਿੱਚ ਲੀਨ ਹੁੰਦੀ ਹੈ, ਅਸੀਂ ਵੀ ਨਿਰਵੈਰ ਬਣ ਜਾਂਦੇ ਹਾਂ।
ਉਹਦੇ ਗੁਣਾਂ ਨੂੰ ਲੈ ਕੇ ਮਨੁੱਖ ਨਿਰਵੈਰ ਹੁੰਦਾ। ਇਸ ਕਰਕੇ ਉਹ ਪ੍ਰਮਾਤਮਾ ਨਿਰਭਉ ਵੀ ਹੈ, ਨਿਰਵੈਰ ਵੀ ਹੈ, ਕਾਲ ਤੋਂ ਪਰੇ ਹੈ। ਕਾਲ ਮੂਰਤ ਉਹਦੀ ਮੂਰਤ ਹੈ ਜਿਹੜੀ ਕਾਲ ਤੋਂ ਰਹਿਤ ਹੈ। ਜੁਨੀ ਸੈਭੰ ਗੁਰ ਪ੍ਰਸਾਦ। ਭਾਸ਼ਾ ਭਾਵ ਕਿ ਉਹ ਜੁਨਾਂ ਤੋਂ ਪਰੇ ਹੈ, ਗੁਰੂ ਦੀ ਕਿਰਪਾ ਦੇ ਨਾਲ, ਸੱਚੇ ਗੁਰੂ ਦੀ ਮਿਹਰ ਦੇ ਨਾਲ ਉਹਦੀ ਪ੍ਰਾਪਤੀ ਹੈ। ਪ੍ਰਸਾਦ ਦਾ ਅਰਥ ਬਣਦਾ ਕਿਰਪਾ। ਉਹਦੀ ਪ੍ਰਾਪਤੀ ਕਰਨੀ ਹੈ ਤਾਂ ਗੁਰੂ ਨੂੰ ਧਾਰਨ ਕਰਨਾ ਪੈਂਦਾ ਹੈ। ਜਿਵੇਂ ਦੇਖੋ ਮਹਾਰਾਜ ਜਦੋਂ ਸਰੀਰ 'ਚ ਆਏ, ਭਾਈ ਲਹਿਣਾ ਜੀ ਨੇ ਸਤਿਗੁਰਾਂ ਨੂੰ ਗੁਰੂ ਧਾਰਨ ਕੀਤਾ ਤੇ ਪਰਮੇਸ਼ਰ ਵਿੱਚ ਲੀਨ ਹੋਏ, ਇੱਕੋ ਸਰੂਪ ਬਣ ਗਏ। ਗੁਰੂ ਅਮਰਦਾਸ ਜੀ ਨੇ ਗੁਰੂ ਧਾਰਨ ਕੀਤਾ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ, ਤੇ ਉਹਨਾਂ ਨੇ ਮਾਰਗ ਦਰਸਾਇਆ ਤਾਂ ਇੱਕੋ ਜੋਤ ਹੋ ਗਈ। ਇਸੇ ਤਰ੍ਹਾਂ ਅਸੀਂ ਸ਼ਬਦ ਗੁਰੂ ਨੂੰ ਧਾਰਨ ਕਰਨਾ ਹੈ ਤੇ ਸ਼ਬਦ ਗੁਰੂ ਦੇ ਰਾਹੀਂ ਸਾਡਾ ਮੇਲ ਉਹ ਪ੍ਰਮਾਤਮਾ ਵਿੱਚ ਹੋ ਜਾਵੇਗਾ। ਇਹ ਹੈ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਮੇਲ ਹੋ ਜਾਣਾ। ਇਹ ਪਾਤਸ਼ਾਹ ਜੀ ਮੰਗਲਾਚਰਨ ਕਰਦੇ ਹੋਏ ਅੱਗੇ ਰਮਤਾ ਕਰਦੇ ਹਨ ਇਸ ਰਾਗ ਦੀ। ਰਾਗ ਗੁਜਰੀ ਮਹੱਲਾ ਪਹਿਲਾ, ਗੁਜਰੀ ਰਾਗ ਸ਼ੁਰੂ ਹੁੰਦਾ ਇੱਥੋਂ। ਪਹਿਲੇ ਸਤਿਗੁਰਾਂ ਦੀ ਬਾਣੀ ਆਰੰਭ ਹੁੰਦੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ। ਚੌ ਪਦੇ ਤੋਂ ਭਾਵ ਹੁੰਦਾ ਕਿ ਚਾਰ ਬੰਦਾਂ ਵਾਲਾ ਸ਼ਬਦ, ਚਾਰ ਬੰਦਾਂ ਵਾਲੇ ਸ਼ਬਦ ਆਰੰਭ ਹੁੰਦੇ ਹਨ, ਜਿਹਦੇ ਵਿੱਚ ਚਾਰ ਪਹਿਰੇ ਹੁੰਦੇ ਹਨ ਸ਼ਬਦ ਵਿੱਚ, ਉਹਨੂੰ ਚਾਰ ਬੰਦਾਂ ਵਾਲਾ ਸ਼ਬਦ ਕਹਿੰਦੇ ਹਨ। ਪਹਿਲੇ ਘਰ ਤੋਂ ਭਾਵ ਹੈ ਕਿ ਪਹਿਲੇ ਸੁਰ ਤਾਲ ਦੇ ਵਿੱਚ ਸ਼ਬਦ ਨੂੰ ਗਾਣ ਦੀ ਹਦਾਇਤ ਕੀਤੀ ਹੈ ਸਤਿਗੁਰਾਂ ਨੇ। ਇਹ ਸੰਗੀਤ ਨਾਲ ਜੁੜਿਆ ਹੋਇਆ ਲਫ਼ਜ਼ ਹੈ। ਘਰ ਪਹਿਲੇ ਤੋਂ ਪਹਿਲਾ ਸੁਰ ਜਿਹੜਾ ਹੁੰਦਾ, ਜਿਵੇਂ ਵਾਜੇ ਦੇ ਸੁਰ ਨੇ ਨਾ ਜਿਹੜੇ, ਉਹ ਤਿੰਨ ਭਾਗਾਂ ਵਿੱਚ ਵੰਡੇ ਹੋਏ ਹਨ। ਉਹਦੇ ਅਲੱਗ-ਅਲੱਗ ਸਾਹ ਹੁੰਦੇ ਹਨ, ਪਹਿਲਾ ਸਾਹ, ਦੂਜਾ ਸਾਹ, ਤੀਜਾ ਸਾਹ। ਜਿਵੇਂ ਜਿਵੇਂ ਉੱਪਰ ਸਾਹ ਚਲੇ ਜਾਂਦੇ ਹਨ, ਤਿਵੇਂ ਤਿਵੇਂ ਜਿਹੜਾ ਗਾਣ ਵਾਲਾ ਗਵੱਈਆ ਹੁੰਦਾ, ਉਹਦੀ ਆਵਾਜ਼ ਉੱਪਰ ਚਲੀ ਜਾਂਦੀ ਹੈ। ਤਾਰ ਸਪਤਕ ਦੇ ਵਿੱਚ ਤਿੰਨ ਸਪਤਕ ਹੁੰਦੇ ਹਨ ਵਾਜੇ ਦੇ। ਇਹ ਸੰਗੀਤਕਾਰਾਂ ਨੂੰ ਸਮਝ ਲੱਗਦੀ ਹੈ ਕਿਉਂਕਿ ਆਪਾਂ ਨੂੰ ਸਮਝ ਨਹੀਂ ਆਉਣੀ। ਤਿੰਨ ਸਪਤਕ ਦੇ ਵਿੱਚ ਵਾਜਾ ਵੰਡਿਆ ਹੁੰਦਾ, ਹਰ ਇੱਕ ਜਿਹੜਾ ਸਾਜ਼ ਹੈ ਉਹ ਤਿੰਨ ਤਿੰਨ ਸਪਤਕਾਂ ਵਿੱਚ ਹੁੰਦਾ। ਤੇ ਮੰਦਰ ਸਪਤਕ, ਮੱਧ ਸਪਤਕ ਅਤੇ ਤਾਰ ਸਪਤਕ, ਉਹਦੀਆਂ ਨਿਸ਼ਾਨੀਆਂ ਦੱਸੀਆਂ ਜਾਂਦੀਆਂ ਜਿਸ ਵੇਲੇ ਸਿਖਾਇਆ ਜਾਂਦਾ ਨਾ ਕਿਸੇ ਨੂੰ। ਤੇ ਇਸੇ ਇਹ ਘਰ ਦੇ ਬਾਰੇ ਮਹਾਰਾਜ ਨੇ ਵਰਣਨ ਕੀਤਾ ਕਿ ਪਹਿਲੇ ਘਰ ਦੇ ਵਿੱਚ ਪਹਿਲੇ ਸਾਥ ਨੂੰ ਗਾਣ ਦੀ ਹਦਾਇਤ ਹੈ। ਆਓ ਭਗਤ ਸਤਿਗੁਰੂ ਜੀ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਹਨ, ਤੇਰਾ ਨਾਮ ਕਰੀ ਚੰਨ ਨਾਠੀਆ, ਜੇ ਮਨ ਉਰਸਾ ਹੋਏ, ਕਰਨੀ ਕੁੰਗੂ ਜੇ ਰਲੈ, ਘਟ ਅੰਤਰ ਪੂਜਾ ਹੋਏ। ਬੜਾ ਸੁੰਦਰ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ ਗੁਰੂ ਨਾਨਕ ਪਾਤਸ਼ਾਹ ਨੇ, ਜਿਹਦੇ ਵਿੱਚ ਸਾਡੀ ਦੁਬਿਧਾ ਖਤਮ ਹੋ ਜਾਵੇਗੀ।
ਤੇ ਬੜਾ ਬੜੀ ਵਾਰੀ ਰਾਗੀ ਸਿੰਘ ਵੀ ਗਾਉਂਦੇ ਨੇ ਸ਼ਬਦ, ਅਸੀਂ ਵੀ ਬਚਪਨ ਤੋਂ ਬਹੁਤ ਜ਼ਿਆਦਾ ਗਾਇਆ ਸ਼ਬਦ, ਜਿਹਦੇ ਵਿੱਚ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ, ਤੇਰਾ ਨਾਮ ਕਰੀ ਚਰਨ ਨਾਠੀਆ, ਜੇ ਮਨ ਉਰਸਾ ਹੋਏ। ਉਰਸਾ ਇੱਕ ਪੱਥਰ ਸੇਲ ਹੁੰਦੀ ਹੈ ਜਿਹਨੂੰ ਉਰਸਾ ਕਿਹਾ ਜਾਂਦਾ ਹੈ, ਜਿਹਨੂੰ ਬ੍ਰਾਹਮਣ ਲੋਕ, ਪੰਡਤ ਲੋਕ, ਭਾਵੇਂ ਕਿ ਸ਼ਬਦ ਦੀ ਵੀ ਅਥਾਨਕਾ ਦਿੱਤੀ ਹੈ ਟੀਕਾਕਾਰਾਂ ਨੇ, ਉਹ ਤੇ ਟੀਕਾਕਾਰ ਅਥਾਨਕਾ ਤਾਂ ਕਰਕੇ ਦਿੰਦੇ ਹਨ। ਅਥਾਨਕਾ ਦਾ ਅਰਥ ਹੁੰਦਾ ਹੈ ਕਿ ਸਾਖੀ ਦੇ ਦੇਣੀ ਕੋਈ ਸ਼ਬਦ ਨੂੰ ਸਮਝਾਉਣ ਵਾਸਤੇ, ਕਿ ਸ਼ਬਦ ਸੌਖੀ ਤਰ੍ਹਾਂ ਸਮਝ ਆ ਜਾਵੇ, ਜੇ ਕਿਸੇ ਦੇ ਦਿਮਾਗ ਵਿੱਚ ਨਹੀਂ ਪੈਂਦਾ ਤਾਂ ਚੰਗੀ ਤਰ੍ਹਾਂ ਪੈ ਜਾਵੇ। ਇਸ ਕਰਕੇ ਟੀਕਾਕਾਰ ਬਹੁਤੇ ਥਾਨਕਾ ਦੇ ਦਿੰਦੇ ਹਨ, ਉਹਦੀ ਸਾਖੀ ਦੇ ਦਿੰਦੇ ਹਨ। ਭਾਵੇਂ ਕਿ ਸਮਾਂ ਘੱਟ ਹੋਣ ਕਾਰਨ ਬਹੁਤੀ ਲੋੜ ਨਹੀਂ ਹੁੰਦੀ ਸਾਖੀ ਦੀ, ਸ਼ਬਦ ਦੀ ਵਿਚਾਰ ਦੀ ਲੋੜ ਹੁੰਦੀ ਹੈ। ਪਰ ਇਸ ਕਰਕੇ ਕਿ ਜਿਹਨਾਂ ਨੂੰ ਨਹੀਂ ਸਮਝ ਪੈਂਦੀ ਉਹ ਪੈ ਜਾਂਦੀ, ਕਿ ਉਹ ਸਮੇਂ ਦੇ ਮੁਤਾਬਕ ਜੇ ਲਾਈਏ ਕਿਸੇ ਬ੍ਰਾਹਮਣ ਦੇ ਨਾਲ ਗੁਰੂ ਨਾਨਕ ਮਹਾਰਾਜ ਜੀ ਦਾ ਮੇਲ ਹੋਇਆ ਹੈ। ਸ਼ਬਦ ਦੀਆਂ ਪੰਕਤੀਆਂ ਤੋਂ ਪ੍ਰਗਟ ਹੋ ਜਾਂਦਾ ਭਾਵ ਸ਼ਬਦ ਦਾ। ਹਰ ਇੱਕ ਸ਼ਬਦ ਦਾ ਭਾਵ ਨਾ ਉਹਦੀਆਂ ਪੰਕਤੀਆਂ ਪੜ੍ਹਦਿਆਂ ਜਦੋਂ ਪਤਾ ਲੱਗ ਜਾਂਦਾ ਕਿ ਇਹ ਮਹਾਰਾਜ ਕਿਸ ਪਰਥਾਏ ਗੱਲ ਕਰਦੇ ਹਨ, ਕਿਹਦੇ ਨਾਲ ਗੱਲ ਕਰਦੇ ਹੋਣਗੇ। ਕਿਸੇ ਪੰਡਤ ਦੇ ਨਾਲ, ਬ੍ਰਾਹਮਣਾਂ ਦੇ ਨਾਲ ਮਹਾਰਾਜ ਦੀ ਬਹੁਤੀ ਚਰਚਾ ਹੋਇਆ ਕਰਦੀ ਸੀ, ਜਾਂ ਕਾਜ਼ੀਆਂ ਦੇ ਨਾਲ। ਇਸੇ ਤਰ੍ਹਾਂ ਹੀ ਉਹ ਸਮਾਂ ਇਸੇ ਤਰ੍ਹਾਂ ਦਾ ਸੀ ਤੇ ਉਹਦੇ ਵਿੱਚ ਦੁਨੀਆ ਨੂੰ ਉਪਦੇਸ਼ ਹੁੰਦਾ ਸੀ। ਮਹਾਰਾਜ ਜੀ ਲੁਕ ਛਿਪ ਕੇ ਉਪਦੇਸ਼ ਨਹੀਂ ਸੀ ਕਰਦੇ, ਲੁਕਾਉਂਦੇ ਨਹੀਂ ਸੀ ਬਾਣੀ। ਉਹਨਾਂ ਦਾ ਵੱਡਾ ਇਹ ਉਪਰਾਲਾ ਸੀ ਕਿ ਉਹ ਦੁਨੀਆ ਨੂੰ ਉੱਚੀ ਕੂਕ ਕੇ ਬਾਣੀ ਸੁਣਾਉਂਦੇ ਸੀ। ਉਹ ਸਾਰਿਆਂ ਨੂੰ ਦੱਸਦੇ ਸੀ ਕਿ ਇਹ ਕਰਮ ਕਾਂਡ ਛੱਡ ਦਿਓ। ਤੇ ਮਹਾਰਾਜ ਜੀ ਇੱਥੇ ਵੀ ਕਹਿ ਰਹੇ ਨੇ, ਕਹਿੰਦੇ ਇੱਕ ਬ੍ਰਾਹਮਣ ਜਿਹੜਾ ਹੈ ਨਾ, ਉਹ ਪੂਜਾ ਕਿਸ ਤਰ੍ਹਾਂ ਕਰਦਾ ਹੈ। ਚੰਦਨ ਦੀ ਲੱਕੜ ਜਿਹੜੀ ਹੁੰਦੀ ਹੈ, ਚੰਨ ਨਾਠੀਆ ਲੱਕੜ ਨੂੰ ਕਹਿੰਦੇ ਨੇ ਚੰਦਨ ਦੀ, ਉਹਦੇ ਵਿੱਚ ਬਹੁਤ ਸੁਗੰਧੀ ਹੁੰਦੀ ਹੈ। ਉਹਦਾ ਲੇਪਨ ਕਰਦੇ ਹਨ, ਤਿਲਕ ਵੀ ਕਰਦੇ ਹਨ, ਮੁੱਖ ਤੇ ਲੇਪ ਵੀ ਕੀਤਾ ਜਾਂਦਾ ਚੰਦਨ ਦਾ। ਦੇਖਦੇ ਆ ਨਾ ਬ੍ਰਾਹਮਣ ਮੱਥੇ ਤੇ ਲੇਪ ਕੀਤਾ ਹੁੰਦਾ ਹੈ ਜਾਂ ਟਿੱਕਾ ਲਗਾਇਆ ਹੁੰਦਾ, ਚੰਦਨ ਦਾ ਟਿੱਕਾ ਹੁੰਦਾ ਹੈ। ਤੇ ਉਹਨੂੰ ਤਿਆਰ ਕਿਸ ਤਰ੍ਹਾਂ ਕੀਤਾ ਜਾਂਦਾ ਹੈ? ਉਹਨਾਂ ਕੋਲ ਲੱਕੜ ਹੁੰਦੀ ਹੈ ਚੰਦਨ ਦੀ, ਇੱਕ ਸੇਲ ਹੁੰਦਾ, ਇੱਕ ਪੱਥਰ ਹੁੰਦਾ ਹੈ। ਉਹ ਪੱਥਰ ਉਹ ਦੇ ਉੱਤੇ ਉਹਨੂੰ ਘਸਾਉਂਦੇ ਹਨ ਲੱਕੜ ਨੂੰ, ਚੰਦਨ ਦੀ ਲੱਕੜ ਨੂੰ ਘਸਾ ਘਸਾ ਕੇ ਉਹਦੀ ਜਿਹੜੀ ਕਾਲਸ ਇਕੱਠੀ ਹੁੰਦੀ ਹੈ ਨਾ ਥੱਲੇ, ਘਸ ਘਸ ਕੇ ਉਹ ਕਾਲੀ ਹੋ ਜਾਂਦੀ ਹੈ, ਕਾਲਸ ਰਗੜੀ ਜਾਂਦੀ ਹੈ ਉਹਦੇ ਨਾਲ ਪੱਥਰ ਦੀ। ਉਹਦਾ ਟਿੱਕਾ ਕਰਦੇ ਹਨ ਆਪਣੇ ਜਿਹੜਾ ਦੇਵਤਾ ਹੁੰਦਾ ਨਾ, ਜਿਹਦੀ ਮੂਰਤੀ ਹੁੰਦੀ ਹੈ, ਜਾਂ ਦੇਵੀ ਦੀ ਜਾਂ ਦੇਵਤੇ ਦੀ, ਪਹਿਲਾਂ ਉਹਨੂੰ ਚੰਦਨ ਦਾ ਟਿੱਕਾ ਕਰਦੇ ਹਨ ਮਸਤਕ ਤੇ, ਫਿਰ ਆਪਣੇ ਮੱਥੇ ਤੇ ਉਹ ਟਿੱਕਾ ਧਾਰਨ ਕਰਦੇ ਹਨ। ਫਿਰ ਜੇ ਕੋਈ ਜਿਹਨੇ ਕਿਸੇ ਨੇ ਪੂਜਾ ਕਰਾਈ ਹੁੰਦੀ ਹੈ ਜਾਂ ਕੋਲ ਕੋਈ ਖੜਾ ਹੁੰਦਾ ਹੈ, ਉਹਦੀ ਤੇ ਵੀ ਉਹ ਚੰਦਨ ਦਾ ਟਿੱਕਾ ਲਾਉਂਦੇ ਹਨ। ਇਸੇ ਤਰ੍ਹਾਂ ਕੀਤਾ ਜਾਂਦਾ। ਦੇਖਦੇ ਆ ਨਾ ਮੰਦਰਾਂ ਦੇ ਵਿੱਚ ਜਾਈ ਜਾਈਏ, ਤੁਸੀਂ ਆਪ ਦੇਖਦੇ ਹੋ, ਸਾਰਿਆਂ ਨੂੰ ਪਤਾ ਹੈ।
ਤੇ ਉਸ ਸਮੇਂ ਦੀ ਮਹਾਰਾਜ ਗੱਲ ਕਰਦੇ ਹਨ ਗੁਰੂ ਨਾਨਕ ਪਾਤਸ਼ਾਹ, ਕਹਿੰਦੇ ਪੰਡਤ ਜਿਹੜਾ ਹੈ ਉਹ ਚੰਦਨ ਨੂੰ ਲੈ ਕੇ ਉਹਨੂੰ ਰਗੜ ਕੇ ਪੱਥਰ ਦੇ ਉੱਤੇ ਉਹਦਾ ਟਿੱਕਾ ਲਾਉਂਦਾ ਹੈ ਮਸਤਕ ਤੇ, ਤੇ ਖੰਡਨ ਕਰਦੇ ਨੇ ਮਹਾਰਾਜ ਜੀ। ਕਹਿੰਦੇ ਜੇ ਸਾਡਾ ਅੰਦਰ ਮਨ ਹੀ ਚੰਦਨ ਬਣ ਜਾਵੇ, ਤੇਰਾ ਨਾਮ ਕਰੀ ਚੰਨ ਨਾਠੀਆ। ਜਵਾਬ ਦਿੰਦੇ ਹਨ ਭਗਤ ਜੀ ਨੂੰ ਗੁਰੂ ਨਾਨਕ ਮਹਾਰਾਜ ਜੀ ਨੂੰ, ਜਦੋਂ ਬ੍ਰਾਹਮਣ ਨੇ ਕਿਹਾ ਸਤਿਗੁਰ ਮਹਾਰਾਜ ਟਿੱਕਾ ਧਾਰਨ ਕਰੋ, ਟਿੱਕਾ ਲਾ ਲਵੋ ਮਸਤਕ ਤੇ। ਜਿਵੇਂ ਕਿਹਾ ਸੀ ਨਾ ਉਸ ਵੇਲੇ ਪ੍ਰੋਹਤ ਨੇ, ਹਰਦਿਆਲ ਨੇ ਕਿ ਮਹਾਰਾਜ ਜਨੇਊ ਧਾਰਨ ਕਰੋ, ਜਨੇਊ ਪਾਓ, ਗਿਆਰਾਂ ਸਾਲ ਦੇ ਹੋ ਗਏ, ਤੁਹਾਨੂੰ ਜਨੇਊ ਧਾਰਨ ਕਰਨਾ ਪਵੇਗਾ। ਉਹ ਵਿਧੀ ਸੀ ਕਿਉਂਕਿ ਉਸ ਸਮੇਂ ਦੀ। ਤੇ ਮਹਾਰਾਜ ਨੇ ਹੱਥ ਫੜ ਲਿਆ ਉਸ ਟਾਈਮ ਵੀ। ਇੱਥੇ ਬ੍ਰਾਹਮਣ ਨੇ ਟਿੱਕਾ ਧਾਰਨ ਕਰਨ ਦੀ ਗੱਲ ਕੀਤੀ, ਮਹਾਰਾਜ ਉੱਥੇ ਫਿਰ ਹੱਥ ਫੜਦੇ ਹਨ ਤੇ ਬ੍ਰਾਹਮਣ ਨੂੰ ਜਵਾਬ ਵੀ ਦਿੰਦੇ ਹਨ, ਇਹ ਨਹੀਂ ਕਿ ਜਵਾਬ ਨਹੀਂ, ਅਸਰ ਵੀ ਦਿੰਦੇ ਹਨ ਉੱਤਰ। ਕਹਿੰਦੇ ਸਾਡਾ ਤਾਂ ਨਾਮ ਹੀ ਚੰਦਨ ਹੈ, ਸਾਡੇ ਹਿਰਦੇ ਵਿੱਚ ਨਾਮ ਟਿਕਿਆ ਨੇ ਜਿਹੜਾ ਪਰਮਾਤਮਾ ਦਾ, ਉਹ ਹੀ ਚੰਦਨ ਦੀ ਤਰ੍ਹਾਂ ਹੈ। ਤੇਰਾ ਨਾਮ ਕਰੀ ਚੰਨ ਨਾਠੀਆ ਜੇ ਮਨ ਉਰਸਾ, ਕਹਿੰਦੇ ਸਾਡਾ ਮਨ ਕਿਤੇ ਉਰਸਾ ਬਣ ਜਾਵੇ। ਉਰਸਾ ਉਹ ਪੱਥਰ ਦਾ ਨਾਮ ਹੈ, ਸਿੱਲ ਦਾ, ਜਿਹਦੇ ਉੱਤੇ ਚੰਦਨ ਰਗੜਦੇ ਹਨ। ਕਹਿੰਦੇ ਮਾਲਕ ਦਾ ਨਾਮ ਹੀ ਚੰਦਨ ਦੀ ਤਰ੍ਹਾਂ ਹੈ ਤੇ ਸਾਡਾ ਮਨ ਹੀ ਉਰਸਾ ਪੱਥਰ ਹੈ, ਜਿਹਦੇ ਤੇ ਇਸ ਮਨ ਮਨ ਦੇ ਉੱਤੇ ਨਾਮ ਨੂੰ ਘਸਾ ਘਸਾ ਕੇ ਇਹਦੀ ਮੈਲ ਅਸੀਂ ਤਾਰਤੀ ਹੈ ਮਨ ਦੀ। ਭਾਵ ਕਹਿਣ ਤੋਂ ਹੈ ਕਿ ਬਾਣੀ ਪੜ੍ਹ ਕੇ, ਸ਼ਬਦ ਪੜ੍ਹ ਕੇ, ਪਰਮੇਸ਼ਰ ਦੀ ਬੰਦਗੀ, ਪਰਮੇਸ਼ਰ ਦੀ ਬਾਣੀ, ਪਰਮੇਸ਼ਰ ਦਾ ਭਜਨ ਹੀ ਸਾਡੀ ਪੂਜਾ ਹੈ। ਕਿ ਮਨ ਜਿਹੜਾ ਹੈ ਉਹਦੇ ਮਨ ਦੇ ਉੱਤੇ ਵਾਰ-ਵਾਰ ਪੜ੍ਹਨ ਨਾਲ, ਜਿਵੇਂ ਭਾਂਡਾ ਦੀ ਗੱਲ ਕੀਤੀ ਹੈ ਨਾ ਮਹਾਰਾਜ ਕਿ ਭਾਂਡਾ ਮਲੀਨ ਹੋਵੇ ਤੇ ਉਹਨੂੰ ਧੋਣ ਵਾਸਤੇ ਸਾਬਣ ਜਿਵੇਂ ਸਰਫ ਆਪਾਂ ਹੁਣ ਵਰਤਦੇ ਹਾਂ, ਪਹਿਲੋਂ ਸਵਾਹ ਵਰਤੀ ਜਾਂਦੀ ਸੀ ਸੁੱਧ ਕਰਨ ਵਾਸਤੇ। ਤੇ ਇਸੇ ਤਰ੍ਹਾਂ ਮਨ ਨੂੰ ਧੋਣ ਵਾਸਤੇ ਬਾਣੀ ਦਾ ਬਾਣੀ ਦੀ ਤਾਕਤ ਚਾਹੀਦੀ ਹੈ, ਨਾਮ ਦੀ। ਤੇ ਮਹਾਰਾਜ ਉਹ ਗੱਲ ਕਰਦੇ ਹਨ, ਕਹਿੰਦੇ ਸਾਡਾ ਮਨ ਹੀ ਪੱਥਰ ਹੈ ਜਿਹਦੇ ਉੱਤੇ ਨਾਮ ਨੂੰ ਘਸਾ ਘਸਾ ਕੇ ਅਸੀਂ ਇਹਦੇ ਤੋਂ ਇਹਦਾ ਨਾਮ ਦਾ ਚੰਦਨ ਦਾ ਲੇਪਨ ਕਰ ਰਹੇ ਹਾਂ। ਕਰਨੀ ਕੁੰਗੂ ਜੇ ਰਲੈ ਘਟ ਅੰਤਰ ਪੂਜਾ ਹੋਏ। ਜੇ ਇਹਦੇ ਵਿੱਚ ਮਹਾਰਾਜ ਜੀ ਕਹਿੰਦੇ ਕੁੰਗੂ ਕਹਿੰਦੇ ਉਹਨੂੰ ਆਪਣਾ ਕੁੰਗੂ ਵੀ ਇੱਕ ਤਰ੍ਹਾਂ ਦਾ ਲੇਪਨ ਹੁੰਦਾ, ਉਹਦੇ ਵਿੱਚ ਖੁਸ਼ਬੂਦਾਰ ਜਿਵੇਂ ਉਹਨੂੰ ਰਤਨ ਹੁੰਦਾ ਉਹ ਪਾਇਆ ਜਾਂਦਾ। ਕਰਨੀ ਕੁੰਗੂ ਜੇ ਰਲੈ ਘਟ ਅੰਤਰ, ਕਹਿੰਦੇ ਫਿਰ ਹਿਰਦੇ ਵਿੱਚ ਹੀ ਪੂਜਾ ਹੋ ਜਾਂਦੀ ਹੈ ਜਦੋਂ ਮਨ ਜਿਹੜਾ ਨਾ ਕਰਨੀ ਕਥਨੀ ਜਿਹੜੀ ਉੱਚੀ ਹੋ ਜਾਵੇ। ਤੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜੇ ਰਲੇ, ਜੇ ਕਰਨੀ ਉੱਚੀ ਕਥਨੀ ਉੱਚੀ ਬਣ ਜਾਵੇ, ਅੰਦਰੋਂ ਹਿਰਦਾ ਉੱਚਾ ਸੁੱਚਾ ਬਣ ਜਾਵੇ, ਮਹਾਰਾਜ ਜੀ ਕਹਿੰਦੇ ਘਟ ਅੰਤਰ ਹਿਰਦੇ ਵਿੱਚ ਘਟ ਦੇ ਵਿੱਚ ਉਹਦੀ ਪੂਜਾ ਹੋ ਜਾਂਦੀ ਹੈ। ਪੂਜਾ ਹੋਏ ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੇ ਪੂਜ ਨਾ ਹੋਏ।
ਇਹ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਇਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਪੂਜਾ ਕਰੀਦੀ ਹੈ, ਪੂਜਾ ਕੀਚੈ ਨਾਮ ਧਿਆਈਐ। ਕਹਿੰਦੇ ਭਾਈ ਇਸ ਤਰ੍ਹਾਂ ਪੂਜਾ ਕਰੋ, ਨਾਮ ਨੂੰ ਧਿਆਉਣਾ ਕਰੋ, ਬਿਨ ਨਾਮੈ ਪੂਜ ਨਾ ਹੋਏ। ਕਹਿੰਦੇ ਨਾਮ ਤੋਂ ਬਿਨਾਂ ਕੋਈ ਸ੍ਰਿਸ਼ਟੀ ਵਿੱਚ ਪੂਜਾ ਨਹੀਂ ਹੈ। ਮਹਾਰਾਜ ਨੇ ਅਸਰ ਦਿੱਤਾ ਸਾਨੂੰ। ਕਹਿੰਦੇ ਬਾਹਰੋਂ ਜਿੰਨਾ ਮਰਜ਼ੀ ਪੂਜਨ ਕਰੀ ਜਾਈਏ, ਸੁਗੰਧੀਆਂ ਧਖਾਈ ਜਾਈਏ, ਧੂਫਾਂ ਬਾਲੀ ਜਾਈਏ ਫੋਟੋਆਂ ਅੱਗੇ, ਉਹਦਾ ਕੋਈ ਲਾਭ ਨਹੀਂ ਹੋਣਾ। ਮਹਾਰਾਜ ਜੀ ਕਹਿੰਦੇ ਜਿੰਨਾ ਚਿਰ ਹਿਰਦੇ ਵਿੱਚ ਨਾਮ ਨਹੀਂ ਟਿਕਿਆ, ਉਹਦੇ ਨਾਮ ਦੇ ਰਾਹੀਂ ਉਹਦੀ ਪੂਜਨ ਨਹੀਂ ਕੀਤੀ, ਉਹਦੀ ਪੂਜਾ ਨਹੀਂ ਕੀਤੀ, ਨਾਮ ਦੇ ਰਾਹੀਂ ਉਹਦੇ ਨਾਲ ਮੇਲ ਹੋਣਾ ਸਾਡਾ। ਸਤਿਗੁਰੂ ਜੀ ਕਹਿੰਦੇ ਭਾਈ ਪੂਜਾ ਕੀਜੇ ਨਾਮ ਧਿਆਈਐ, ਬਿਨ ਨਾਮੇ ਪੂਜ ਨਾ ਹੋਏ। ਨਾਮ ਤੋਂ ਬਿਨਾਂ ਮਹਾਰਾਜ ਜੀ ਕਹਿੰਦੇ ਕੋਈ ਵੱਡੀ ਪੂਜਾ ਨਹੀਂ। ਰਹਾਉ। ਵਿਸ਼ਰਾਮ ਦੇ ਕੇ ਅੱਗੇ ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਬਾਹਰ ਦੇਵ ਪਖਾਲੀਐ ਜੇ ਮਨ ਧੋਵੈ ਕੋਏ। ਫਿਰ ਸਵਾਲ ਕਰਦੇ ਹਨ ਪੰਡਤ ਨੂੰ, ਉੱਥੇ ਸਾਨੂੰ ਜਵਾਬ ਦਿੰਦੇ ਹਨ। ਕਹਿੰਦੇ ਭਾਈ ਜਿਵੇਂ ਪੰਡਤ ਲੋਕ, ਬ੍ਰਾਹਮਣ ਲੋਕ ਦੇਵਤਿਆਂ ਦੇ ਜਿਹੜੀਆਂ ਮੂਰਤੀ ਹੁੰਦੀ ਨਾ, ਠਾਕਰ ਜਿਹਨੂੰ ਕਹਿੰਦੇ ਆ, ਉਹਨੂੰ ਇਸ਼ਨਾਨ ਕਰਾਉਂਦੇ ਹਨ। ਬਾਹਰ ਦੇਵ ਪਖਾਲੀਐ, ਕਹਿੰਦੇ ਬਾਹਰੋਂ ਦੇਵਤਿਆਂ ਨੂੰ ਇਸ਼ਨਾਨ ਕਰਾਉਂਦੇ ਹਨ, ਠਾਕਰਾਂ ਨੂੰ, ਮੂਰਤੀਆਂ ਨੂੰ ਇਸ਼ਨਾਨ ਕਰਾਇਆ ਜਾਂਦਾ। ਜੇ ਮਨ ਧੋਵੈ ਕੋਏ। ਤੇ ਮਹਾਰਾਜ ਜੀ ਕਹਿੰਦੇ ਜੇ ਮਨ ਨੂੰ ਧੋ ਲਈਏ ਉਸੇ ਤਰ੍ਹਾਂ, ਕਹਿੰਦੇ ਬਾਹਰੋਂ ਜਿੰਨਾ ਵਜਨ ਧੋ ਧੋਆ ਧੋਈ ਕਰੀ ਜਾਈਏ ਤੇ ਕਹਿੰਦੇ ਉਹਦੇ ਨਾਲ ਮਨ ਨਹੀਂ ਧੁੱਪ ਸਕਦਾ, ਬਾਹਰੋਂ ਮਰਜ਼ੀ ਰੋਜ਼ ਭਾਵੇਂ ਧੋਈ ਜਾਈਏ। ਮਹਾਰਾਜ ਜੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਬਾਹਰ ਦੇਵ ਪਖਾਲੀਏ, ਦੇਵਤਿਆਂ ਦੇ ਮੂਰਤੀਆਂ ਦੀ, ਕਹਿੰਦੇ ਜਿੰਨਾ ਮਰਜ਼ੀ ਨਿਵਾਨ ਕਰੀ ਜਾਈਏ, ਉਹਨਾਂ ਨੂੰ ਨਵਾ ਨਵਾ ਕੇ ਰੱਖੀ ਜਾਈਏ, ਇਸ਼ਨਾਨ ਕਰਾਈ ਜਾਈਏ, ਜੇ ਮਨ ਧੋਵੈ ਕੋਏ। ਕਹਿੰਦੇ ਕੋਈ ਵਿਰਲਾ ਹੈ ਜਿਹੜਾ ਮਨ ਨੂੰ ਧੋਂਦਾ। ਕਹਿੰਦੇ ਇਹ ਤਾਂ ਰੋਜ਼ ਦੀ ਵਿਧੀ ਅਸੀਂ ਕਰੀ ਜਾਂਦੇ ਹਾਂ। ਪਾਤਸ਼ਾਹ ਜੀ ਕਹਿੰਦੇ ਰੋਜ਼ ਦੀ ਵਿਧੀ ਹੈ ਸਾਡਾ ਇਸ਼ਨਾਨ ਕਰਨਾ ਜਾਂ ਦੇਵਤਿਆਂ ਨੂੰ, ਠਾਕਰਾਂ ਨੂੰ ਇਸ਼ਨਾਨ ਕਰਾਉਣਾ। ਪੰਡਤ ਨੂੰ ਜਵਾਬ ਦਿੰਦੇ ਹਨ। ਮਹਾਰਾਜ ਜੀ ਕਹਿੰਦੇ ਤੇ ਮਨ ਮਨ ਨੂੰ ਵੀ ਧੋਣਾ ਉਨਾ ਹੀ ਜ਼ਰੂਰੀ ਹੈ, ਜੇ ਮਨ ਨਹੀਂ ਧੋਇਆ ਫਿਰ ਕੀ ਧੋਤਾ। ਜੂਠ ਲਹੇ ਜੀਉ ਮਾਂਜੀਐ ਮੁਖ ਪਿਆਣਾ ਹੋਏ। ਮਹਾਰਾਜ ਜੀ ਕਹਿੰਦੇ ਜੂਠ ਤਾਂ ਤਾਂ ਲਹਿਣੀ ਅੰਦਰਲੀ ਜੇ ਮਨ ਨੂੰ ਮਾਂਜੇਗਾ। ਜੂਠ ਲਹੈ ਜੀਉ ਮਾਂਜੀਐ, ਕਹਿੰਦੇ ਜੂਠ ਤਾਂ ਲਹਿਣੀ ਹੈ ਜਿਹੜੀ ਅੰਦਰ ਜੂਠ ਪਈ ਹੈ ਨਾ ਸਾਡੇ, ਉਹ ਤਾਂ ਬਾਹਰ ਆਉਣੀ ਹੈ ਜੇ ਮਨ ਨੂੰ ਮਾਂਜਾਂਗੇ। ਮਨ ਨੂੰ ਮਾਂਜਣ ਦਾ ਕੋਈ ਹੋਰ ਸਾਧਨ ਹੀ ਨਹੀਂ ਸਾਡੇ ਕੋਲ, ਕੋਈ ਹੋਰ ਚੀਜ਼ ਹੀ ਨਹੀਂ ਜਿਹੜੀ ਮਨ ਨੂੰ ਮਾਂਜ ਦੇਵੇ। ਮਨ ਕੋਈ ਸਰੀਰ ਥੋੜ੍ਹਾ ਸੂਖਮ ਹੈ, ਜਿਹਨੂੰ ਮਾਂਜਣ ਵਾਸਤੇ ਮਨ ਦੇ ਉੱਤੋਂ ਨਾਮ ਦੇ ਬੋਲ ਜਾਂਦੇ ਹਨ ਤਾਂ ਮਨ ਮਾਂਜਿਆ ਜਾਂਦਾ ਹੈ, ਤੇ ਮਨ ਬਾਣੀ ਦੇ ਰਾਹੀਂ ਪੜ੍ਹਨ ਦੇ ਰਾਹੀਂ ਮਨ ਨੇ ਮਾਂਜਿਆ ਜਾਣਾ। ਇੱਥੇ ਕਈ ਜਗ੍ਹਾ ਤੇ ਸਾਨੂੰ ਜਵਾਬ ਮਿਲ ਜਾਂਦੇ ਨੇ। ਪਹਿਲੋਂ ਵੀ ਆਪਾਂ ਸੁਣਿਆ, ਜਪਜੀ ਸਾਹਿਬ ਅਸੀਂ ਪੜ੍ਹ ਪੜ੍ਹ ਕੇ ਸਾਡੀ ਜ਼ਿੰਦਗੀ ਗੁਜ਼ਰ ਗਈ ਹੈ। ਉੱਥੇ ਵੀਹਵੀਂ ਪੌੜੀ ਦੇ ਵਿੱਚ ਮਹਾਰਾਜ ਜੀ ਕਹਿ ਰਹੇ ਹਨ, ਭਰੀਏ ਮਤ ਪਾਪਾਂ ਕੇ ਸੰਗੋ ਧੋਪੇ ਨਾਵੇਂ ਕਰਾਂਗੋ। ਉੱਥੇ ਵੀ ਮਨ ਨੂੰ ਹੀ ਕਹਿੰਦੇ ਹਨ, ਕਹਿੰਦੇ ਪਾਪਾਂ ਦਾ ਭਰਿਆ ਮਨ ਕਿਵੇਂ ਧੋਪਣਾ, ਉਹ ਸਾਬਣ ਨਾਲ ਨਹੀਂ ਧੋਇਆ ਜਾਣਾ, ਕਹਿੰਦੇ ਉਹਨੂੰ ਨਾਮ ਹੀ ਧੋ ਸਕਦਾ ਹੈ। ਇੱਥੇ ਵੀ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਬੋਲ ਰਹੇ ਹਨ, ਕਹਿ ਰਹੇ ਹਨ, ਕਹਿੰਦੇ ਜੂਠ ਲਹੈ ਜੀਉ ਮਾਂਜੀਐ ਮੋਖ ਪਿਆਣਾ ਹੋਏ। ਮੋਖ ਤੋਂ ਭਾਵ ਮੁਕਤੀ, ਮਨ ਜਿਹੜਾ ਉਹ ਮੋਖ ਪ੍ਰਾਪਤ ਕਰ ਲੈਂਦਾ ਹੈ, ਉਹ ਵਿਕਾਰਾਂ ਤੋਂ, ਔਗਣਾਂ ਤੋਂ, ਪਾਪਾਂ ਤੋਂ ਰਹਿਤ ਹੋ ਜਾਂਦਾ ਹੈ। ਮੋਖ ਤੋਂ ਭਾਵ ਪਿਆਣਾ, ਸੁੰਦਰ ਬਣ ਜਾਂਦਾ, ਮਨ ਸੁੰਦਰ ਬਣ ਜਾਣਾ। ਭਗਤ ਜੀ ਸਤਿਗੁਰੂ ਜੀ ਕਹਿ ਰਹੇ ਹਨ, ਕਹਿੰਦੇ ਜੂਠ ਲਹੈ ਜੀਉ ਮਾਂਜੀਐ, ਮੋਖ ਦਾ ਅਰਥ ਬਣਦਾ ਮੋਖ ਪ੍ਰਾਪਤ ਕਰਨੀ। ਕਹਿੰਦੇ ਔਗਣਾਂ ਤੋਂ ਰਹਿਤ ਹੋ ਜਾਣਾ, ਪਿਆਣੇ ਤੋਂ ਭਾਵ ਕਿ ਸੁੰਦਰ ਬਣ ਜਾਣਾ। ਪਸ਼ੂ ਮਿਲੈ ਚੰਗਿਆਈਆਂ ਖੜ ਖਾਹੈ ਅੰਮ੍ਰਿਤ ਦੇ। ਅਗਲਾ ਤੀਜਾ ਪਦ ਪਾਤਸ਼ਾਹ ਜੀ ਆਰੰਭ ਕਰਦੇ ਹਨ। ਕਹਿੰਦੇ ਮਨੁੱਖ ਦਾ ਜੀਵਨ ਐਸਾ ਹੈ, ਮਨੁੱਖਾ ਜਨਮ, ਇਹ ਜੂਨ ਐਸੀ ਹੈ ਮਨੁੱਖ ਦੀ। ਮਹਾਰਾਜ ਜੀ ਕਹਿੰਦੇ ਪਸ਼ੂ ਪੰਛੀਆਂ ਨਾਲੋਂ ਸਰਦਾਰੀ ਮਿਲੀ ਆ ਸਾਨੂੰ, ਅਸੀਂ ਪਸ਼ੂ ਪੰਛੀਆਂ ਤੋਂ ਵੱਡੇ ਆ, ਸਰਦਾਰ ਆ। ਕਿਸ ਕਾਰਨ? ਕਿਉਂਕਿ ਮਨੁੱਖਾ ਜਨਮ ਸਾਨੂੰ ਮਿਲਿਆ, ਸਾਨੂੰ ਸੋਝੀ ਹੈ, ਗਿਆਨ ਹੈ ਜਪਣ ਦਾ। ਜੀਭਾ ਦੇ ਨਾਲ ਅਸੀਂ ਜਪ ਸਕਦੇ ਹਾਂ, ਅਸੀਂ ਕੰਨਾਂ ਨਾਲ ਬਾਣੀ ਸੁਣ ਸਕਦੇ ਹਾਂ, ਅਸੀਂ ਅੱਖਾਂ ਨਾਲ ਦੇਖ ਸਕਦੇ ਹਾਂ, ਸਾਨੂੰ ਸਮਝ ਹੈ ਸਾਰੀ। ਪਸ਼ੂ ਪੰਛੀਆਂ ਨੂੰ ਸਮਝ ਨਹੀਂ ਹੈ, ਉਹ ਖਾ ਤਾਂ ਸਕਦੇ ਹਨ, ਤੁਰੇ ਫਿਰਦੇ ਹਨ, ਜਿਹਦੇ ਵਿੱਚ ਮਰਜ਼ੀ ਵੱਜ ਜਾਂਦੇ ਹਨ। ਦੇਖਦੇ ਆ ਨਾ, ਉਹਨਾਂ ਦਾ ਦਿਮਾਗ ਨਹੀਂ ਤਾਂ ਹੀ ਵੱਜਦੇ ਹਨ, ਕਿਉਂਕਿ ਸਾਨੂੰ ਇਹ ਸਾਰੀ ਸਮਝ ਹੈ ਭਲੇ ਬੁਰੇ ਦੀ। ਪਰ ਫਿਰ ਵੀ ਅਸੀਂ ਬੁਰਿਆਂ ਪਾਸੇ ਹੀ ਤੁਰਦੇ ਹਾਂ, ਭਲੇ ਪਾਸੇ ਸਾਡਾ ਧਿਆਨ ਬਹੁਤ ਘੱਟ ਜਾਂਦਾ ਹੈ, ਬੁਰੇ ਪਾਸੇ ਮਨ ਸਾਨੂੰ ਤੋਰਦਾ। ਤੇ ਪਸ਼ੂ ਮਿਲੈ ਚੰਗਿਆਈਆਂ। ਭਗਤ ਜੀ ਸਤਿਗੁਰੂ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਫਿਰ ਪਸ਼ੂ ਦੇ ਵਿੱਚ ਚੰਗੇ ਗੁਣ ਹੋਣ ਕਾਰਨ ਪਸ਼ੂ ਨੂੰ ਸ਼ਾਬਾਸ਼ੀ ਮਿਲਦੀ ਹੈ। ਪਸ਼ੂ 'ਚ ਚੰਗੇ ਗੁਣ ਹਨ। ਕਿਉਂ? ਪਸ਼ੂ ਆਪਾਂ ਰੱਖਦੇ ਹਾਂ ਘਰਾਂ ਦੇ ਵਿੱਚ, ਮੱਝਾਂ ਗਾਵਾਂ, ਦੇਖੋ ਦੁੱਧ ਦਿੰਦੀਆਂ ਨਾ, ਪਵਿੱਤਰ ਪਦਾਰਥ ਦਿੰਦੀਆਂ ਨੇ, ਪਵਿੱਤਰ ਦੁੱਧ ਮਿਲਦਾ ਸਾਨੂੰ, ਜਿਹਦੇ ਤੋਂ ਅਨੇਕਾਂ ਹੀ ਪਦਾਰਥ ਸਾਨੂੰ ਮਿਲਦੇ ਹਨ। ਇਸ ਕਰਕੇ ਪਸ਼ੂ ਨੂੰ ਸ਼ਾਬਾਸ਼ ਦਿੰਦੇ ਹਨ ਮਹਾਰਾਜ। ਕਹਿੰਦੇ ਪਸ਼ੂ ਮਿਲੈ ਚੰਗਿਆਈਆਂ ਖੜ ਖਾਹੇ ਅੰਮ੍ਰਿਤ ਦੇ। ਖੜ ਕਹਿੰਦੇ ਹਨ ਘਾਹ ਫੂਸ ਨੂੰ। ਮਹਾਰਾਜ ਜੀ ਕਹਿੰਦੇ ਪਸ਼ੂ ਜਿਹੜਾ ਉਹ ਘਾਹ ਫੂਸ ਖਾਂਦਾ ਭਾਈ। ਉਹ ਜਵਾਬ ਦੇ ਰਹੇ ਨੇ ਮਹਾਰਾਜ, ਪੰਡਤ ਨੂੰ ਨਹੀਂ, ਉੱਥੇ ਇਕੱਠ ਜਿਹੜਾ ਉਹਨੂੰ ਵੀ ਜਵਾਬ ਦਿੰਦੇ ਆ। ਕਹਿੰਦੇ ਭਾਈ ਪਸ਼ੂ ਜਿਹੜਾ ਉਹ ਦੁੱਧ ਦਿੰਦਾ ਹੈ, ਕੀ ਖਾਂਦਾ? ਕੁਝ ਵੀ ਨਹੀਂ ਖਾਂਦਾ, ਘਾਹ ਫੂਸ ਹੀ ਵਿਚਾਰਾ ਖਾਂਦਾ ਤੇ ਬਹੁਤ ਹੀ ਚੰਗੀ ਜਗ੍ਹਾ ਵੀ ਨਹੀਂ ਹੁੰਦੀ ਜਿੱਥੇ ਇਸ ਦਾ ਰਹਿਣਾ ਹੁੰਦਾ। ਦੇਖੋ ਉਹਨੂੰ ਵਿਚਾਰੇ ਨੂੰ ਪਿੱਠ ਦੇ ਉੱਤੇ ਡੰਡੇ ਵੀ ਖਾਣੇ ਪੈਂਦੇ ਹਨ, ਫਿਰ ਵੀ ਉਹ ਸਾਨੂੰ ਦੁੱਧ ਦਿੰਦਾ, ਫਿਰ ਵੀ ਉਹਦੀ ਸਾਨੂੰ ਧੰਨਵਾਦ ਕਰਨਾ ਚਾਹੀਦਾ, ਪਦਾਰਥ ਦਿੰਦਾ ਸਾਨੂੰ। ਤੇ ਮਹਾਰਾਜ ਜੀ ਕਹਿੰਦੇ ਜੇ ਸਾਡੇ ਵਿੱਚ ਗੁਣ ਨਹੀਂ, ਅਸੀਂ ਤਾਂ ਪਸ਼ੂਆਂ ਨਾਲ ਵੀ ਭੈੜੇ ਆ। ਪਸ਼ੂ ਮਿਲੇ ਚੰਗਿਆਈਆਂ ਖੜ ਖਾਹੇ ਅੰਮ੍ਰਿਤ ਦੇ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਤੇ ਮਹਾਰਾਜ ਜੀ ਕਹਿੰਦੇ ਭਾਈ ਨਾਮ ਤੋਂ ਹੀਣੇ ਜਿਹੜੇ ਹਨ ਮਨੁੱਖ, ਨਾਮ ਤੋਂ ਵਾਂਝੇ ਹਨ ਜਿਹੜੇ ਸਰੀਰ, ਜਿਹੜੇ ਆਦਮੀ ਨਾਮ ਨਹੀਂ ਜਪ ਪਾਉਂਦੇ, ਮਹਾਰਾਜ ਜੀ ਕਹਿੰਦੇ ਉਹ ਤਾਂ ਧ੍ਰਿਗ ਹਨ ਭਾਈ। ਧ੍ਰਿਗ ਲਫ਼ਜ਼ ਨਖਿੱਧ ਲਫ਼ਜ਼ ਹੈ, ਜਿਹੜਾ ਸੌ ਵਾਰੀ ਫਿੱਟੇ ਮੂੰਹ ਕਹਿਣਾ ਉਹ ਇੱਕ ਧ੍ਰਿਗ ਲਫ਼ਜ਼ ਬਣਦਾ। ਮਹਾਰਾਜ ਜੀ ਕਹਿੰਦੇ ਉਹਦੇ ਤੋਂ ਸੌ ਵਾਰੀ ਫਿੱਟੇ ਮੂੰਹ ਐਸੇ ਐਸੇ ਮਨੁੱਖ ਤੇ ਜਿਹੜਾ ਜਨਮ ਲੈ ਕੇ ਵੀ ਉਹਦੀ ਉਹ ਮਾਲਕ ਦੇ ਗੁਣਾਂ ਨੂੰ ਭੁੱਲ ਜਾਵੇ, ਉਹਦਾ ਸ਼ੁਕਰ ਨਾ ਕਰ ਸਕੇ, ਉਹਦੇ ਦਰਸ਼ਨ ਨਾ ਕਰ ਸਕੇ, ਬਾਣੀ ਨਾ ਪੜ੍ਹ ਸਕੇ, ਨਾਮ ਨੂੰ ਵਿਸਾਰ ਦਵੇ, ਨਾਮ ਵਿਹੂਣੇ, ਨਾਮ ਤੋਂ ਹੀਣਾ ਹੋ ਜਾਵੇ, ਕਹਿੰਦੇ ਉਹ ਆਦਮੀ ਧ੍ਰਿਗ ਜੀਵਨ ਕਰਮ ਕਰੇ। ਉਹ ਨਾਮ ਨਹੀਂ ਨਾ ਜਿਹੜੇ ਉਹਦੇ ਪੱਲੇ। ਮਹਾਰਾਜ ਜੀ ਕਹਿੰਦੇ ਜੋ ਜੋ ਕੁਝ ਮਰਜ਼ੀ ਜ਼ਿੰਦਗੀ ਵਿੱਚ ਕਰ ਲੇ, ਉਹ ਸਾਰਾ ਕੁਝ ਹੀ ਨਿਫਲ ਹੈ। ਜਿਹਦੇ ਜ਼ਿੰਦਗੀ ਦੇ ਵਿੱਚ ਨਾਮ ਜਿਹਨੇ ਧਾਰਨ ਨਹੀਂ ਕੀਤਾ, ਜਿਹੜਾ ਕਦੀ ਗੁਰੂ ਕੋਲ ਹੀ ਨਹੀਂ ਆਇਆ, ਜਿਹੜਾ ਮਹਾਰਾਜ ਜੀ ਕਹਿੰਦੇ ਜਿਹਨੇ ਗੁਰੂ ਹੀ ਨਹੀਂ ਧਾਰਨ ਕੀਤਾ, ਸ਼ਬਦ ਗੁਰੂ, ਤੇ ਮਹਾਰਾਜ ਜੀ ਕਹਿੰਦੇ ਉਹਦਾ ਜਨਮ ਲਿਆ ਧ੍ਰਿਗ ਹੈ, ਕਿਉਂਕਿ ਉਹ ਤਾਂ ਪਸ਼ੂਆਂ ਸਮਾਨ ਹੀ ਹੈ। ਫਿਰ ਪਸ਼ੂ ਤਾਂ ਉਹਦੇ ਤੋਂ ਵਧੀਆ ਹਨ, ਉਹਨਾਂ ਨੂੰ ਸ਼ਾਬਾਸ਼ ਮਿਲਦੀ ਹੈ। ਤੇ ਆਮ ਮਨੁੱਖ ਸਾਰੇ ਅਸੀਂ ਦੇਖੋ ਕਿੰਨੇ ਪਦਾਰਥ ਖਾਂਦੇ ਆ, ਛੱਤੀ ਪ੍ਰਕਾਰ ਦੇ ਮਹਾਰਾਜ ਨੇ ਭੋਜਨ ਬਖਸ਼ੇ, ਗਿਣਤੀ ਵੀ ਕਰੀ ਜਾਵੇ ਤੇ ਛੱਤੀ ਪ੍ਰਕਾਰ ਤੋਂ ਵੀ ਵੱਧ ਹੋ ਜਾਣਗੇ ਸਾਡੇ ਕੋਲ। ਸਤਿਗੁਰੂ ਜੀ ਕਹਿੰਦੇ ਫਿਰ ਉਹ ਖਾ ਕੇ ਵੀ ਅਸੀਂ ਦੇਖੋ ਖਾਣ ਤੋਂ ਬਾਅਦ ਵੀ ਕੁਝ ਵੀ ਪ੍ਰਾਪਤੀ ਨਹੀਂ ਹੈ, ਫਿਰ ਵੀ ਸਾਡਾ ਸਰੀਰ ਇੱਕ ਮਿੱਟੀ ਹੈ। ਮਰਨ ਤੋਂ ਬਾਅਦ ਸਰੀਰ ਸੁਆਹ ਬਣ ਜਾਂਦਾ, ਮਿੱਟੀ ਬਣ ਜਾਂਦਾ। ਕੱਲ੍ਹ ਮਹਾਰਾਜ ਨੇ ਬਚਨ ਕੀਤੇ ਸੀ ਤੇ ਕਬਰ ਵਿੱਚ ਚਲਾ ਜਾਂਦਾ, ਉੱਥੇ ਮਿੱਟੀ ਬਣ ਜਾਂਦਾ, ਅੱਗ 'ਚ ਸਾੜ ਦਿੰਦੇ ਹਾਂ ਤਾਂ ਸੁਆਹ ਬਣ ਜਾਂਦਾ। ਕੁਝ ਪ੍ਰਾਪਤੀ ਤੇ ਨਹੀਂ ਨਾ ਸਰੀਰ ਦੀ। ਪਰ ਪਸ਼ੂ ਦੇਖੋ ਉਹ ਜਿੰਦੇ ਜੀ ਵੀ ਸਾਨੂੰ ਸੁੱਖ ਦਿੰਦਾ ਤੇ ਮਰਨ ਤੋਂ ਬਾਅਦ ਵੀ ਸੁੱਖ ਦਿੰਦਾ। ਜਿਹੜਾ ਚੁੱਕ ਕੇ ਲੈ ਕੇ ਜਾਂਦਾ ਹੈ ਨਾ, ਉਹ ਜਾ ਕੇ ਉਹਦਾ ਚੰਮ ਉਤਾਰ ਲੈਂਦਾ, ਉਹਦੇ ਹੱਡ ਨਾਲ ਹੱਡਾਂ ਨੂੰ ਵੀ ਲੈ ਜਾਂਦੇ ਹਨ ਚੁੱਕ ਕੇ, ਉਹ ਵੀ ਵੇਚ ਦਿੰਦੇ ਹਨ। ਹੱਡਾਂ ਦਾ ਵੀ ਦੇਖੋ ਕੋਈ ਨਾ ਕੋਈ ਚੀਜ਼ ਬਣ ਜਾਂਦੀ ਹੈ। ਇਹ ਆਮ ਦੇਖੋ ਕਹਾਵਤ ਬਣੀ ਹੈ ਨਾ, ਆਪਾਂ ਪੜ੍ਹਦੇ ਹੁੰਦੇ ਹਾਂ ਕਿ ਮਰਿਆ ਹਾਥੀ ਦੋ ਲੱਖ ਦਾ ਤੇ ਜਿੰਦਾ ਲੱਖ ਦਾ। ਇਹ ਕਹਾਵਤ ਤਾਂ ਹੀ ਬਣੀ ਹੋਈ ਹੈ। ਉਹਨਾਂ ਦਾ ਚੰਮ ਕੰਮ ਆ ਜਾਂਦਾ, ਜੁੱਤੀਆਂ ਜੋੜੇ ਬਣਦੇ ਹਨ। ਸਾਡਾ ਤਾਂ ਸਰੀਰ ਦਾ ਕੋਈ ਅੰਗ ਦੇਖੋ ਮਰਨ ਤੋਂ ਬਾਹਰ ਕੁਝ ਵੀ ਕੰਮ ਨਹੀਂ ਹੁੰਦਾ, ਅਸੀਂ ਆਪ ਹੀ ਸਾੜ ਕੇ ਕੋਲੇ ਬਣਾ ਕੇ ਜਲ ਪ੍ਰਵਾਹ ਕਰ ਦਿੰਦੇ ਹਾਂ। ਸਾਡੀ ਵਿਧੀ ਬਣੀ ਹੋਈ ਆ, ਉਹਦੇ ਮੁਤਾਬਕ ਅਸੀਂ ਕਰ ਦਿੰਦੇ ਹਾਂ। ਤੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਵੇਖੋ ਸਾਨੂੰ ਸਮਝਾਉਂਦੇ ਹਨ ਪਿਆਰ ਦੇ ਨਾਲ, ਕਹਿੰਦੇ ਭਾਈ ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਅਗਲਾ ਪਦ ਪਾਤਸ਼ਾਹ ਜੀ ਆਰੰਭ ਕਰਦੇ, ਨੇੜਾ ਹੈ ਦੂਰ ਨਾ ਜਾਣੋ, ਨਿਤ ਸਾਰੇ ਸੰਭਾਲੇ। ਕਹਿੰਦੇ ਭਾਈ ਜਿਹਨੂੰ ਮਾਲਕ ਨੂੰ, ਪ੍ਰਮਾਤਮਾ ਨੂੰ, ਸਤਿਗੁਰਾਂ ਨੂੰ ਅਸੀਂ ਐਵੇਂ ਦੂਰ ਸਮਝੀ ਜਾਂਦੇ ਹਾਂ ਕਿ ਉਹ ਦੂਰ ਹੈ। ਕਹਿੰਦੇ ਉਹ ਤਾਂ ਬਹੁਤ ਨੇੜੇ ਆ ਤੇਰੇ, ਨੇੜਾ ਹੈ ਦੂਰ ਨਾ ਜਾਣੋ। ਕਹਿੰਦੇ ਉਹ ਮਾਲਕ ਨੂੰ, ਸਤਿਗੁਰਾਂ ਨੂੰ, ਪਿਤਾ ਪ੍ਰਮਾਤਮਾ ਨੂੰ ਭਾਈ ਦੂਰ ਨਾ ਸਮਝੋ, ਉਹ ਤਾਂ ਨੇੜੇ ਆ ਤੁਹਾਡੇ। ਕਹਿੰਦੇ ਤੁਸੀਂ ਧਿਆਨ ਨਹੀਂ ਦਿੰਦੇ, ਨਿਤ ਸਾਰੇ ਸੰਭਾਲੇ। ਮਹਾਰਾਜ ਜੀ ਕਹਿੰਦੇ ਉਹ ਨਿਤ ਤੁਹਾਡੀ ਸਾਰ ਕਰ ਰਿਹਾ ਹੈ, ਤੁਹਾਨੂੰ ਖਾਣ ਲਈ ਭੋਜਨ ਰੋਜ਼ ਭੇਜਦਾ ਉਹ ਉਹ ਮਾਲਕ ਹੀ ਹੈ। ਚੇਤਾ ਕਰੋ, ਨਿਤਾ ਪ੍ਰਤੀ ਤੁਹਾਨੂੰ ਖਾਣ ਵਾਸਤੇ ਦੇ ਰਿਹਾ, ਤੁਹਾਨੂੰ ਮਾਇਆ ਬਖਸ਼ ਰਿਹਾ ਹੈ, ਧੰਦੇ ਦੇ ਰਿਹਾ ਹੈ, ਕੰਮ ਕਾਰ ਬਖਸ਼ ਰਿਹਾ, ਖਾਣ ਵਾਸਤੇ ਭੋਜਨ ਦੇ ਰਿਹਾ, ਪੀਣ ਵਾਸਤੇ ਪਾਣੀ ਦੇ ਰਿਹਾ ਹੈ। ਇਸ ਕਰਕੇ ਉਹਨੂੰ ਨੇੜੇ ਸਮਝੋ, ਉਹ ਤਾਂ ਤੁਹਾਡੇ ਨਾਲ ਹੀ ਵਸਦਾ, ਸਾਨੂੰ ਹਿੰਗਤਾ ਵਿੱਚ ਨਜ਼ਰ ਨਹੀਂ ਆਉਂਦਾ। ਨੇੜਾ ਹੈ ਹਰ ਦੂਰ ਨਾ ਜਾਣੋ, ਨਿਤ ਸਾਰੇ ਸੰਭਾਲੇ, ਨਿਤਾ ਪ੍ਰਤੀ ਸਾਰ ਸੰਭਾਲ ਕਰਦਾ। ਮਹਾਰਾਜ ਜੀ ਕਹਿੰਦੇ ਇਸ ਕਰਕੇ ਜੋ ਦੇਵੈ ਸੋ ਖਾਵਣਾ, ਉਹ ਨਾਨਕ ਸਾਚਾ ਹੈ। ਮਹਾਰਾਜ ਜੀ ਫਿਰ ਬਚਨ ਕਰਦੇ ਨੇ, ਕਹਿੰਦੇ ਜੋ ਕੁਝ ਉਹ ਦਿੰਦਾ ਉਹੀ ਅਸੀਂ ਖਾ ਸਕਦੇ ਹਾਂ, ਉਹਦੇ ਦੇਣ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਖਾ ਸਕਦੇ। ਦੇਖੋ ਜਿੱਦਣ ਉਹ ਬੰਦ ਕਰਦਾ, ਹੁਕਮ ਤੋਂ ਬਿਨਾਂ ਅਸੀਂ ਜੀਭ ਤੇ ਕੁਝ ਨਹੀਂ ਰੱਖ ਸਕਦੇ। ਸਾਡੀ ਜ਼ਬਾਨ ਕੰਮ ਕਰਨਾ ਬੰਦ ਕਰ ਦਿੰਦੀ ਹੈ, ਹੱਥ ਪੈਰ ਸਾਡੇ ਚੱਲਣੇ ਬੰਦ ਹੋ ਜਾਂਦੇ ਹਨ। ਉਹਦਾ ਹੁਕਮ ਹੀ ਹੈ ਨਾ, ਇੱਕ ਹੁਕਮ ਦੇ ਫਨਕਾਰ ਦੇ ਨਾਲ ਉਹ ਸਾਡਾ ਸਭ ਕੁਝ ਬੰਦ ਕਰ ਸਕਦਾ ਹੈ। ਇਸ ਕਰਕੇ ਸ਼ੁਕਰ ਕਰਿਆ ਕਰੋ, ਧੰਨਵਾਦ ਕਰਿਆ ਕਰੋ। ਸਾਡੀ ਜੀਭ ਚਲਾ ਰਿਹਾ, ਸਾਡੇ ਹੱਥ ਪੈਰ ਚਲਾ ਰਿਹਾ, ਸਾਡਾ ਸਰੀਰ ਤੁਰਿਆ ਫਿਰਦਾ, ਉਹਦੀ ਮਿਹਰ ਹੈ, ਉਹਦੀ ਕਿਰਪਾ ਪਿਆਰ ਹੈ, ਉਹਦੇ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ। ਤੇ ਮਹਾਰਾਜ ਖੁਦ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਕਹੋ ਨਾਨਕ ਸਾਚਾ ਹੈ। ਮਹਾਰਾਜ ਜੀ ਕਹਿੰਦੇ ਮੈਂ ਤਾਂ ਕਹਿੰਦੇ ਉਹ ਸੱਚਾ ਹੀ ਹੈ ਸਭ ਕੁਛ, ਉਹਦੇ ਤੋਂ ਬਿਨਾਂ ਕੁਝ ਵੀ ਨਹੀਂ ਆਸੀ। ਮਹਾਰਾਜ ਜੀ ਖੁਦ ਕਹਿ ਰਹੇ ਨੇ ਆਪਣੇ ਆਪ ਨੂੰ, ਕਹਿੰਦੇ ਜੋ ਦੇਵੇ ਸੋ ਖਾਵਣਾ, ਉਹ ਨਾਨਕ ਸਾਚਾ ਹੈ। ਮਹਾਰਾਜ ਜੀ ਕਹਿੰਦੇ ਸੱਚ ਦੀ ਗੱਲ ਹੈ, ਇਹ ਸੱਚ ਹੈ, ਇਹਨੂੰ ਮੰਨ ਲਓ। ਮਹਾਰਾਜ ਜੀ ਕਹਿੰਦੇ ਮੰਨਣਾ ਕਰੋ ਕਿ ਉਹ ਪਰਮਾਤਮਾ ਹੀ ਸਭ ਕੁਝ ਕਰਦਾ ਹੈ। ਉਹ ਖਾਣ ਵਾਸਤੇ, ਪਹਿਨਣ ਵਾਸਤੇ, ਚੱਲਣ ਵਾਸਤੇ ਸਭ ਕੁਝ ਉਹਨੇ ਸਾਨੂੰ ਦਿੱਤਾ ਹੋਇਆ ਹੈ। ਜਿੰਨਾ ਵੀ ਉਹਦਾ ਧੰਨਵਾਦ ਕਰ ਲਈਏ, ਸ਼ੁਕਰਾਨਾ ਕਰ ਲਈਏ ਪਿਆਰੇ, ਉੱਠਣ ਸਾਰ ਸ਼ੁਕਰ ਕਰਿਆ ਕਰੋ। ਉੱਠਣ ਸਾਰ ਕੁਝ ਮਿੰਟ ਬੈਠ ਕੇ ਉਹਦਾ ਨਾਮ ਜਪ ਲਿਆ ਕਰੋ। ਵਾਹਿਗੁਰੂ ਮੰਤਰ ਤੋਂ ਪਹਿਲਾਂ ਗੁਰ ਮੰਤਰ, ਮੂਲ ਮੰਤਰ ਦਾ ਪਾਠ ਕਰਿਆ ਕਰੋ। ਜੋ ਉੱਠਦੇ ਹੋ ਨਾ, ਉੱਠਣ ਸਾਰ ਨਹਾਉਣ ਧੋਣ ਤੋਂ ਪਹਿਲਾਂ ਹੀ ਜਦੋਂ ਆਪਾਂ ਜਦੋਂ ਸਾਡੀ ਜਾਗ ਉਘੜਦੀ ਹੈ, ਸਾਨੂੰ ਮੂਲ ਮੰਤਰ ਦਾ ਪਾਠ ਕਰਨਾ ਚਾਹੀਦਾ ਕੁਝ ਸਮਾਂ ਬੈਠ ਕੇ। ਉਸ ਤੋਂ ਬਾਅਦ ਅਸੀਂ ਇਸ਼ਨਾਨ ਪਾਣੀ ਕਰਕੇ ਨਾਮ ਜਪੀਏ ਜਾਂ ਨਿਤਨੇਮ ਕਰੀਏ। ਇਹ ਸ਼ੁਕਰ ਹੈ ਉਹਦਾ ਮਾਲਕ ਦਾ। ਹੋਰ ਕਿਸੇ ਸੰਸਾਰੀ ਪਦਾਰਥ ਵਿੱਚ ਸ਼ੁਕਰ ਨਹੀਂ ਕਿ ਅਸੀਂ ਉਹਨੂੰ ਦੇ ਸਕਦੇ ਹਾਂ, ਇਹ ਤਾਂ ਉਹਦੇ ਦਿੱਤੇ ਹੋਏ ਪਦਾਰਥ ਅਸੀਂ ਉਹਨੂੰ ਦਿੰਨੇ ਹਾਂ।
ਅਸੀਂ ਕੁਝ ਨਹੀਂ ਦੇ ਸਕਦੇ, ਜੇ ਮਾਇਆ ਉਹਦੇ ਚਰਨਾਂ ਵਿੱਚ ਭੇਟ ਕਰਦੇ ਹਾਂ, ਉਹ ਵੀ ਮਾਲਕ ਦੀ ਬਖਸ਼ੀ ਹੈ। ਜੇ ਕੋਈ ਪਦਾਰਥ ਸੰਸਾਰੀ ਰੱਖਦੇ ਹਾਂ, ਉਹ ਵੀ ਉਹਦੇ ਬਖਸ਼ੇ ਹੋਏ ਹਨ। ਸਾਡਾ ਤਾਂ ਇੱਥੇ ਸਰੀਰ ਵੀ ਨਹੀਂ ਹੈ ਪਿਆਰਿਓ, ਇਹ ਸਰੀਰ, ਇਹ ਸਾਹ, ਇਹ ਸਾਰੇ ਉਹਦੇ ਬਖਸ਼ੇ ਹੋਏ ਹਨ। ਇੱਕੋ ਹੀ ਹੈ, ਬੰਦਗੀ ਕਰ ਲਈਏ, ਭਜਨ ਕਰ ਲਈਏ, ਜਿਹਦੇ ਤੋਂ ਮਾਲਕ ਸਾਡੇ ਤੋਂ ਖੁਸ਼ ਹੋ ਸਕੇ, ਸਾਡਾ ਆਇਆ ਸੰਸਾਰ ਤੇ ਪਿਆਰਿਓ ਸਫਲ ਹੋ ਸਕੇ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਵਿਚਾਰ ਕਰਦੇ ਭਾਈ ਅਨੇਕਾਂ ਭੁੱਲਾਂ ਹੋ ਜਾਂਦੀਆਂ, ਮਾਫ ਕਰਿਓ, ਕਿਉਂਕਿ ਬਹੁਤੀ ਬਹੁਤੇ ਗਿਆਨਵਾਨ ਨਹੀਂ ਅਸੀਂ, ਤੁਹਾਡੇ ਵਰਗੇ ਹੀ ਗੁਰੂ ਮਹਾਰਾਜ ਦੇ ਸੇਵਾਦਾਰਾਂ। ਜਿੰਨੀ ਕੁ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਉਨੀ ਕੁ ਵਿਚਾਰ ਕਰ ਦਈਦੀ ਹੈ, ਕਿਉਂਕਿ ਇਹ ਸਕੂਲ ਹੈ, ਸਦਾ ਹੀ ਅਸੀਂ ਸਿੱਖਦੇ ਰਹਿਣਾ। ਅਸੀਂ ਸਿੱਖ ਸਿੱਖ ਕੇ ਹੀ ਮਹਾਰਾਜ ਦੇ ਚਰਨਾਂ ਨਾਲ ਜੁੜਨਾ ਹੈ, ਕਿਉਂਕਿ ਸਿੱਖ ਦਾ ਨਾਮ ਹੀ ਸਿੱਖਣ ਤੋਂ ਹੈ। ਅਸੀਂ ਗਲਤੀਆਂ ਰੋਜ਼ ਕਰਦੇ ਹਾਂ, ਕਿਉਂਕਿ ਗਲਤੀਆਂ ਦੇ ਪੁਤਲੇ ਹਾਂ ਅਸੀਂ ਪਿਆਰਿਓ। ਗਲਤੀਆਂ ਕਰ ਕਰਕੇ ਅਸੀਂ ਸਕੂਲ ਵਿੱਚ ਸਿੱਖਦੇ ਹਾਂ। ਤੇ ਪਿਆਰਿਓ, ਇਹ ਮਹਾਰਾਜ ਦੀ ਗੁਰਮੁਖੀ ਦਾ ਸਕੂਲ ਹੈ, ਧਰਮ ਦਾ ਸਕੂਲ ਹੈ। ਇੱਥੋਂ ਆਪਾਂ ਸਾਰੇ ਸਿੱਖਣ ਵਾਸਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹੁੰਦੇ ਹਾਂ। ਸਤਿਗੁਰ ਸਾਡੇ ਅਧਿਆਪਕ ਹਨ, ਅਸੀਂ ਧਿਆਨ ਰੱਖੀਏ ਕਿ ਉਹਨਾਂ ਤੋਂ ਸਿੱਖਦੇ ਹਾਂ ਰੋਜ਼। ਜੋ ਗਲਤੀ ਮਹਾਰਾਜ ਸਾਡੇ ਤੋਂ ਕਰਾਉਂਦੇ ਹਨ, ਉਹਦੀ ਆਪ ਹੀ ਮਾਫੀ ਬਖਸ਼ਣ, ਸਾਨੂੰ ਚਰਨਾਂ ਨਾਲ ਜੋੜੀ ਰੱਖਣ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।